ਸੋ ਤੁਸੀਂ ਅਗਰ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਜਿਹੜੀ ਮੀਲ ਆ, ਤੁਸੀਂ ਇਹ ਲੈ ਸਕਦੇ ਹੋ। ਦੋ ਪੀਸ ਛੋਟੇ ਜਿਹੇ ਮੈਂ ਜਿਹੜੇ ਆ ਉਹ ਚੁਕੰਦਰ ਦੇ, ਤੁਸੀਂ ਦੇਖ ਸਕਦੇ ਹੋ ਚੁਕੰਦਰ ਲਈ ਆ। ਇਹਨੂੰ ਆਪਾਂ ਇਹਦੇ ਵਿੱਚੋਂ ਕੱਢ ਕੇ ਨਾ ਚਮਚ ਦੇ ਨਾਲ ਤੇ ਆਪਾਂ ਇਹਦੇ ਇਹਦੇ ਉੱਪਰ ਲਗਾ ਲਾਂਗੇ ਹਨਾ। ਆਮਲੇਟ ਆ ਨਾ, ਉਹ ਲਈ ਆ, ਤਿੰਨ ਅੰਡੇ ਦੀ ਆਮਲੇਟ ਆ ਜੀ ਇਹ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮੈਂ ਬਾਜਰੇ ਦੀ ਰੋਟੀ ਹੈ ਜਿਹੜੀ, ਤੁਸੀਂ ਉਹ ਖਾ ਸਕਦੇ ਹੋ ਇੱਕ ਜਾਂ ਦੋ। ਤੇ ਉਬਲੇ ਹੋਏ ਜਿਹੜੇ ਨੇ ਇਹ ਤਿੰਨ ਆਂਡੇ ਨੇ ਉਬਲੇ ਹੋਏ। ਜਿਹੜਾ ਇਹਦਾ ਯੈਲੋ ਪਾਰਟ ਆ ਜੀ ਆਪਾਂ ਕੱਢਦਾ, ਇਹਦਾ ਯੈਲੋ ਪਾਰਟ ਆਪਾਂ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroy Fitness Vlog ਦੇ ਵਿੱਚ ਜੀ। ਸੋ ਅੱਜ ਆਪਣੇ ਵਲੋਗ ਦਾ ਹੈਗਾ ਜੀ ਤੇਈਵਾਂ ਦਿਨ ਹਨਾ, ਤੇ ਸਵੇਰ ਦੇ ਜਿਹੜੇ ਆ ਛੇ ਵੱਜ ਚੁੱਕੇ ਆ ਤੇ ਸਾਢੇ ਪੰਜ ਦੇ ਕਰੀਬ ਮੈਂ ਉੱਠ ਗਿਆ ਸੀਗਾ ਤੇ ਹੁਣ ਆਪਾਂ ਜਾਵਾਂਗੇ ਗਰਾਊਂਡ। ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਠੰਡ ਅੱਗੇ ਨਾਲੋਂ ਨਾ ਹੁਣ ਵਧੀ ਜਾਂਦੀ ਆ ਹੋਰ ਜ਼ਿਆਦਾ, ਤੇ ਠੰਡੀ ਹਵਾ ਚੱਲਦੀ ਪਈ ਆ। ਤੇ ਪਰ ਆਪਾਂ ਵਰਕਆਊਟ ਜਿਹੜਾ ਉਹ ਤਾਂ ਆਪਾਂ ਕਰਨਾ ਹੀ ਆ, ਵਰਕਆਊਟ ਨਹੀਂ ਆਪਾਂ ਛੱਡਣਾ ਹੈਗਾ। ਤੇ ਜਿਹੜਾ ਜਦ ਆਪਣਾ ਵਰਕਆਊਟ ਹੋਊਗਾ ਨਾ, ਆਪਾਂ ਇਹ ਕੱਲ੍ਹ ਜਿੰਮ ਦੇ ਵਿੱਚ ਹੀ ਕਰਾਂਗੇ। ਤੇ ਆਪਾਂ ਜਿੰਮ ਦੇ ਵਿੱਚ ਜਾ ਕੇ ਪਹਿਲਾਂ ਥੋੜ੍ਹਾ ਜਿਹਾ ਵਾਰਮ ਅਪ ਕਰਾਂਗੇ, ਫਿਰ ਉਸ ਤੋਂ ਬਾਅਦ ਜਾ ਕੇ ਆਪਾਂ ਜਾਂ ਬਾਈਸੈਪ ਜਾਂ ਟਰਾਈਸੈਪ ਹੋ ਗਿਆ ਨਾ, ਉਹਦਾ ਵਰਕਆਊਟ ਕਰਾਂਗੇ, ਯਾਨੀ ਕਿ ਅੱਪਰ ਬੋਡੀ ਦਾ ਕਰਾਂਗੇ, ਬਾਹਾਂ ਦਾ ਵਰਕਆਊਟ ਕਰਾਂਗੇ। ਤੇ ਉਸ ਤੋਂ ਬਾਅਦ ਰਨਿੰਗ ਲਾਵਾਂਗੇ ਜਾਂ ਫਿਰ ਪਹਿਲਾਂ ਰਨਿੰਗ ਲਾਵਾਂਗੇ ਹੈ ਨਾ, ਜਾਂ ਫਿਰ ਪਹਿਲਾਂ ਰਨਿੰਗ ਆ ਜਿਹੜੀ ਆਪਾਂ ਤੀਹ ਪੈਂਤੀ ਮਿੰਟ ਪਹਿਲਾਂ ਆਪਾਂ ਰਨਿੰਗ ਕਰ ਲਾਂਗੇ ਟ੍ਰੈਡਮਿਲ ਦੇ ਉੱਤੇ ਜਾਂ ਫਿਰ ਕ੍ਰੋਸਫਿਟ ਦੇ ਉੱਤੇ। ਫਿਰ ਉਸ ਤੋਂ ਬਾਅਦ ਆਪਾਂ ਬਾਹਾਂ ਦਾ ਜਿਹੜਾ ਵਾ ਨਾ ਜਿੰਮ ਦੇ ਵਿੱਚ ਉਹ ਵਰਕਆਊਟ ਕਰਾਂਗੇ। ਸੋ ਕਿਹੜੀਆਂ ਕਿਹੜੀਆਂ ਮੈਂ ਐਕਸਰਸਾਈਜ਼ ਕਰਾਂਗਾ, ਉਹ ਤਾਂ ਸਾਰੀਆਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦਾ ਰਹਾਂਗਾ। ਜਿਹੜੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਬਾਹਾਂ ਦੇ ਉੱਤੇ ਚਰਬੀ ਜਿਹੀ ਜਿਹੜੀ ਜੰਮ ਉਹ ਜੰਮੀ ਹੁੰਦੀ ਹੈ ਨਾ, ਲਮਕਦੀ ਰਹਿੰਦੀ ਹੈ ਨਾ ਚਰਬੀ, ਤੇ ਉਹ ਕਹਿੰਦੇ ਵੀ ਸਾਡੀ ਚਰਬੀ ਕਿਵੇਂ ਘਟੇਗੀ। ਸੋ ਉਹ ਵਰਕਆਊਟ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕਿਵੇਂ ਕਰਨਾ ਵਾ, ਉਹਦੇ ਨਾਲ ਤੁਹਾਡੀ ਜਿਹੜੀ ਬਾਹਾਂ ਦੀ ਚਰਬੀ ਜਿਹੜੀ ਉਹ ਘੱਟ ਜਾਏਗੀ ਹੈ ਨਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਚੱਲੇ ਗਰਾਊਂਡ, ਤੇ ਗਰਾਊਂਡ ਦੇ ਵਿੱਚ ਜੋ ਵੀ ਵਰਕਆਊਟ ਕਰਾਂਗਾ ਹਨਾ, ਜੋ ਵੀ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਰਹਾਂਗਾ। ਸੋ ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਬ੍ਰੇਕਫਾਸਟ ਦੇ ਵਿੱਚ ਆਪਾਂ ਕੀ ਕਰਨਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਆਪਾਂ ਸਵੇਰੇ ਪਹੁੰਚ ਗਏ ਜਿੰਮ ਦੇ ਵਿੱਚ, ਸਾਰੀਆਂ ਮਸ਼ੀਨਾਂ ਬੁੱਕ ਨੇ, ਠੰਡ ਕਰਕੇ ਕੋਈ ਬਾਹਰ ਰਨਿੰਗ ਲਾਉਂਦਾ ਨਹੀਂ ਹੈਗਾ। ਸੋ ਮੈਂ ਸੋਚਿਆ ਕਿਉਂ ਨਾ ਆਪਾਂ ਫਿਰ ਇੱਥੇ ਬਾਈਸੈਪ ਤੇ ਟਰਾਈਸੈਪ ਦਾ ਵਰਕਆਊਟ ਜਿਹੜਾ ਕਰ ਲੈਂਦੇ ਹਾਂ। ਸੋ ਪਹਿਲਾਂ ਮੈਂ ਬਾਈਸੈਪ ਦੇ ਸੀ ਜਿਹੜੇ ਮੈਂ ਤਿੰਨ ਸੈੱਟ ਲਾਏ, ਰੈਪੀਟੀਸ਼ਨ ਸੀਗੇ ਜਿਹੜੇ ਮੈਂ ਉਹ ਰੈਪੀਟੀਸ਼ਨ ਮੈਂ ਦਸ ਤੋਂ ਬਾਰਾਂ ਲਾਉਂਦਾ ਸੀ। ਨਾਲ ਹੀ ਫਿਰ ਇਹਦੇ ਮੈਂ ਡੰਬਲ ਦੇ ਨਾਲ ਟਰਾਈਸੈਪ ਦੇ ਸੀ ਜਿਹੜੇ ਇਹਦੇ ਸੈੱਟ ਲਾਏ ਨਾ, ਰੈਪੀਟੀਸ਼ਨ ਇਹਦੇ ਵੀ ਦਸ ਤੋਂ ਬਾਰਾਂ ਹੀ ਸੀਗੇ ਰੈਪੀਟੀਸ਼ਨ, ਤੇ ਤਿੰਨ ਸੈੱਟ ਮੈਂ ਇਹਦੇ ਲਾਏ ਸੀਗੇ। ਫਿਰ ਉਸ ਤੋਂ ਬਾਅਦ ਮੈਂ ਕੇਬਲ ਕੱਟ ਦੇ ਉੱਤੇ ਲਾਏ ਨਾ, ਕੇਬਲ ਦੇ ਨਾਲ ਲਾਏ, ਇਹਦੇ ਨਾਲ ਇਹਦੇ ਨਾਲ ਵੀ ਟਰਾਈਸੈਪ ਸੀ ਜਿਹੜਾ ਉਹ ਵਰਕਆਊਟ ਕੀਤਾ। ਤੇ ਟੋਟਲ ਇਹਦੇ ਵੀ ਮੈਂ ਤਿੰਨ ਸੈੱਟ ਸੀਗੇ ਜਿਹੜੇ ਉਹ ਲਾਏ ਸੀਗੇ, ਰੈਪੀਟੀਸ਼ਨ ਦਸ ਤੋਂ ਬਾਰਾਂ ਸੀਗੇ ਜਿਹੜੇ ਉਹ ਸੇਮ ਹੀ ਸੀਗੇ ਹਨਾ। ਫਿਰ ਉਸ ਤੋਂ ਬਾਅਦ ਕੇਬਲ ਦੇ ਉੱਤੇ ਮੈਂ ਬਾਈਸੈਪ ਲਾਇਆ ਹਨਾ, ਪਹਿਲਾਂ ਟਰਾਈਸੈਪ ਲਾਇਆ ਸੀ ਜਾਂ ਫਿਰ ਬਾਈਸੈਪ ਲਾਇਆ ਸੀ। ਜਿਹੜੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਇਹਦੇ ਦੇ ਬਾਹਾਂ ਦੇ ਉੱਤੇ ਚਰਬੀ ਕਾਫੀ ਜੰਮੀ ਹੋਈ ਹੈ ਨਾ, ਆਹ ਐਕਸਰਸਾਈਜ਼ ਕਰਨ ਨਾਲ ਉਹਨਾਂ ਦੀ ਜਿਹੜੀ ਆ ਚਰਬੀ ਘੱਟ ਗਈ। ਫਿਰ ਉਸ ਤੋਂ ਬਾਅਦ ਮੈਂ ਨਾ ਇੱਕ ਇੱਕ ਮਿੰਟ ਦੇ ਤਿੰਨ ਸੈੱਟ ਆ ਜਿਹੜੇ ਮੈਂ ਪਲੈਂਕ ਦੇ ਲਗਾਏ, ਤਿੰਨ ਸੈੱਟ ਸੀ ਜਿਹੜੇ ਮੈਂ ਟੋਟਲ ਪਲੈਂਕ ਦੇ ਲਗਾਏ ਹਨਾ। ਪਹਿਲਾਂ ਫਰੰਟ ਦੇ ਲਾਏ, ਫਿਰ ਉਸ ਤੋਂ ਬਾਅਦ ਸਾਈਡ ਚੇਂਜ ਕਰਕੇ ਲਾਇਆ ਹਨਾ। ਪਹਿਲਾਂ ਮੈਂ ਮਤਲਬ ਰਾਈਟ ਲੈਫਟ ਦੋਨੇ ਪਾਸੇ ਸਾਈਡ 'ਤੇ ਚੇਂਜ ਲਾਏ ਸੀ। ਜਿਹਦੇ ਮਤਲਬ ਵੀ ਜਿਨ੍ਹਾਂ ਦੇ ਸਾਈਡਾਂ 'ਤੇ ਬੈਲੀ ਫੈਟ ਜੰਮੀ ਹੋਈ ਹੈ ਨਾ, ਆਹ ਐਕਸਰਸਾਈਜ਼ ਕਰਨ ਦੇ ਨਾਲ ਉਹਨਾਂ ਦੇ ਮਤਲਬ ਵੀ ਜਿਹੜੀ ਚਰਬੀ ਆ ਉਹ ਸਾਰੀ ਪਿਘਲ ਜਾਏਗੀ ਹਨਾ। ਫਿਰ ਉਸ ਤੋਂ ਬਾਅਦ ਮੈਂ ਸਾਈਡ ਚੇਂਜ ਕਰਕੇ ਲਗਾਈ ਹੈ ਨਾ। ਸੋ ਇਹ ਤੁਸੀਂ ਘਰ ਦੇ ਵਿੱਚ ਐਕਸਰਸਾਈਜ਼ ਜਿਹੜੀ ਤੁਸੀਂ ਇਹ ਕਰ ਸਕਦੇ ਹੋ, ਤੁਹਾਡਾ weight ਬੜੀ ਜਲਦੀ ਘਟੇਗਾ।
ਸੋ ਹਾਂਜੀ, ਮੈਂ ਸਵੇਰੇ ਵਰਕਆਊਟ ਕਰਕੇ ਘਰ ਆ ਗਿਆ ਜੀ ਆ, ਤੇ ਹੁਣ ਆਪਾਂ ਲੱਗੇ ਹਾਂ ਜੀ ਬ੍ਰੇਕਫਾਸਟ ਕਰਨ। ਤੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਇੱਕ ਗਲਾਸ ਜਿਹੜਾ ਮੈਂ ਬਲੈਕ ਕੌਫੀ ਦਾ ਲਿਆ ਵਾ, ਇੱਕ ਗਲਾਸ ਬਲੈਕ ਕੌਫੀ ਦਾ ਲਿਆ ਵਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਨਾ ਤਿੰਨ ਆਂਡਿਆਂ ਦੀ ਜਿਹੜੀ ਆਮਲੇਟ ਆ ਨਾ ਉਹ ਲਈ ਆ, ਤਿੰਨ ਆਂਡਿਆਂ ਦੀ ਆਮਲੇਟ ਆ ਜੀ ਇਹ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮੈਂ ਨਾ ਗ੍ਰੀਨ ਵੈਜੀਟੇਬਲ ਨੇ ਜਿਹੜੇ ਉਹ ਬਹੁਤ ਜ਼ਿਆਦਾ ਪਾਏ ਨੇ ਇਹਦੇ ਵਿੱਚ, ਜਿਵੇਂ ਮਸ਼ਰੂਮ ਹੋ ਗਈ, ਪਿਆਜ਼ ਹੋ ਗਿਆ ਤੇ ਸ਼ਿਮਲਾ ਮਿਰਚ ਹੋ ਗਈ, ਹੈ ਨਾ। ਤੇ ਨਾਲ ਦੋ ਪੀਸ ਲਏ ਨੇ ਮੈਂ ਬਰਾਊਨ ਬ੍ਰੈਡ ਦੇ ਲਏ ਨੇ, ਤੁਸੀਂ ਦੇਖ ਸਕਦੇ ਹੋ ਦੋ ਪੀਸ ਬਰਾਊਨ ਬ੍ਰੈਡ ਦੇ ਆ ਜੀ ਇਹ। ਤੇ ਨਾਲ ਇੱਕ ਗਲਾਸ ਜਿਹੜਾ ਆਪਣਾ ਇਹ ਆਪਣਾ ਬਲੈਕ ਕੌਫੀ ਦਾ ਵਾ ਨਾ। ਬਲੈਕ ਕੌਫੀ ਦੀ ਥਾਂ ਤੇ ਤੁਸੀਂ ਕੋਈ ਵੀ ਲੈ ਸਕਦੇ ਹੋ, ਤੁਸੀਂ ਗ੍ਰੀਨ ਟੀ ਵੀ ਲੈ ਸਕਦੇ ਹੋ, ਗ੍ਰੀਨ ਕੌਫੀ ਹੈ ਜਿਹੜੀ ਤੁਸੀਂ ਉਹ ਵੀ ਲੈ ਸਕਦੇ ਹੋ ਤੁਸੀਂ ਇਹ। ਸੋ ਤੁਸੀਂ ਅਗਰ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਜਿਹੜੀ ਮੀਲ ਆ ਤੁਸੀਂ ਇਹ ਲੈ ਸਕਦੇ ਹੋ। ਅਗਰ ਤੁਸੀਂ ਨੋਨ ਵੈਜ ਜੇ ਤੁਸੀਂ ਆਂਡੇ ਵਗੈਰਾ ਨਹੀਂ ਖਾਂਦੇ ਹੈਗੇ ਤਾਂ ਤੁਸੀਂ ਆਂਡੇ ਦੀ ਥਾਂ ਤੇ ਨਾ ਤੁਸੀਂ ਵੀਹ ਜਾਂ ਤੀਹ ਗ੍ਰਾਮ ਤੁਸੀਂ ਜਿਹੜੇ ਓਟਸ ਆ ਨਾ ਤੁਸੀਂ ਓਟਸ ਬਣਾ ਕੇ ਖਾ ਸਕਦੇ ਹੋ। ਉਹਦੇ ਤੇ ਮੈਂ ਆਲਰੇਡੀ ਰੈਸਪੀ ਬਣਾ ਕੇ ਪਾਈ ਹੋਈ ਆ ਵੀ ਤੁਸੀਂ ਓਟਸ ਕਿਵੇਂ ਬਣਾ ਕੇ ਤੁਸੀਂ ਉਹ ਖਾਣੇ ਆ, ਹਨਾ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਹੁੰਦਾ ਤਾਂ ਪਲੀਜ਼ ਤੁਸੀਂ ਨਾ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਲਿਆ ਕਰੋ ਜੀ, ਜਾਂ ਫਿਰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ। ਸੋ ਇਹ ਆਪਣਾ ਹੁਣ ਬਰੇ- ਜਿਹੜਾ ਬ੍ਰੇਕਫਾਸਟ ਆ ਜੀ। ਸੋ ਇਸ ਤੋਂ ਬਾਅਦ ਹੁਣ ਆਪਾਂ ਸਿੱਧਾ ਜਿਹੜਾ ਉਹ ਲੰਚ ਕਰਾਂਗੇ, ਕਿਉਂਕਿ ਦਿਨ ਛੋਟੇ ਆ ਤੇ ਦਿਨ ਮਤਲਬ ਵੀ ਹੁਣ ਗਿਆਰਾਂ ਵੱਜ ਗਏ ਆ, ਗਿਆਰਾਂ ਵਜੇ ਆਪਾਂ ਬ੍ਰੇਕਫਾਸਟ ਕਰ ਰਹੇ ਆ, ਹਨਾ। ਤੇ ਹੁਣ ਡੇਢ ਦੋ ਵਜੇ ਸਿਰਫ ਆਪਾਂ ਜਿਹੜਾ ਉਹ ਲੰਚ ਹੀ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਹੁਣ ਜੀ ਮੈਂ ਲੱਗਾ ਜੀ ਕਰਨ ਲੰਚ, ਤੇ ਮੇਰੇ ਲੰਚ ਦਾ ਜਿਹੜਾ ਉਹ ਟਾਈਮ ਹੋ ਗਿਆ ਤੇ ਠੀਕ ਆ ਜਿਹੜੇ ਡੇਢ ਵੱਜ ਗਏ ਆ ਤੇ ਸਾਢੇ ਦਸ ਪੌਣੇ ਗਿਆਰਾਂ ਵਜੇ ਆਪਾਂ ਬ੍ਰੇਕਫਾਸਟ ਕੀਤਾ ਜੀ, ਤੇ ਹੁਣ ਆਪਾਂ ਲੰਚ ਕਰਨ ਲੱਗੇ। ਲੰਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਮੈਂ ਲਿਆ ਵਾ ਇੱਕ ਪਲੇਟ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਇੱਕ ਮੈਂ ਖੀਰਾ ਲਿਆ ਵਾ ਜੀ, ਇਹ ਹਾਫ ਖੀਰਾ ਚੀਰਿਆ ਵਾ, ਤੇ ਦੋ ਪੀਸ ਛੋਟੇ ਜਿਹੇ ਮੈਂ ਜਿਹੜੇ ਆ ਉਹ ਚੁਕੰਦਰ ਦੇ ਤੁਸੀਂ ਦੇਖ ਸਕਦੇ ਹੋ ਚੁਕੰਦਰ ਲਈ ਆ, ਇੱਕ ਮੈਂ ਪਿਆਜ਼ ਚੀਰਿਆ ਵਾ ਤੇ ਇੱਕ ਹਾਫ ਨਿੰਬੂ ਆ, ਤੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਛੋਟੀ ਜਿਹੀ ਗਾਜਰ ਆ, ਹਨਾ। ਇਹਨਾਂ ਨੂੰ ਮੈਂ ਬਰੀਕ ਬਰੀਕ ਚੀਰ ਲਿਆ। ਜਿਹੜਾ ਆਪਣਾ ਮਤਲਬ ਵੀ ਸਲਾਦ ਆ ਇਹ ਕਲਰ ਵੇਰੀਏਸ਼ਨ ਆ ਨਾ, ਅਲੱਗ-ਅਲੱਗ ਕਲਰ ਇਹਦੇ ਵਿੱਚ ਆ ਚੁੱਕੇ ਆ, ਹਨਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਤੀਹ ਗ੍ਰਾਮ ਜਿਹੜੇ ਹੈ ਨਾ ਇਹ ਚੌਲ ਨੇ, ਤੀਹ ਗ੍ਰਾਮ ਚੌਲ ਆ, ਤੇ ਨਾਲ ਚ- ਚਾਰ ਉਬਲੇ ਹੋਏ ਆਂਡੇ ਆ ਜੀ। ਤੁਸੀਂ ਦੇਖ ਸਕਦੇ ਹੋ ਜਿਹੜੇ ਉਬਲੇ ਹੋਏ ਆਂਡੇ ਆ ਨਾ, ਇਹਦਾ ਜਿਹੜਾ ਯੈਲੋ ਪਾਰਟ ਆ ਉਹ ਮੈਂ ਸਾਰਾ ਕੱਢਦਾ, ਇਹਦਾ ਸਾਰਾ ਯੈਲੋ ਪਾਰਟ ਕੱਢਤਾ, ਪਰ ਯੈਲੋ ਪਾਰਟ ਖਾਣਾ ਨਹੀਂ ਹੈਗਾ। ਸਿਰਫ ਚਾਰ ਉਬਲੇ ਹੋਏ ਆਂਡੇ, ਤੀਹ ਗ੍ਰਾਮ ਰਾਈਸ ਆ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਦੋ ਕੁ ਛੋਟੀਆਂ ਕੌਲੀਆਂ ਨਾ ਸਬਜ਼ੀ ਦੀਆਂ ਲਈਆਂ ਨੇ, ਤੁਸੀਂ ਦੇਖ ਸਕਦੇ ਹੋ ਇਹ ਮੇਰੀ ਸਬਜ਼ੀ ਆ, ਆਲੂ ਤੇ ਜਿਹੜੇ ਛੋਲੇ ਹੁੰਦੇ ਨਾ ਗ੍ਰੀਨ ਵਾਲੇ ਛੋਲੇ, ਉਹਦੀ ਸਬਜ਼ੀ ਲਈ ਆ। ਤੇ ਇਹ ਮੈਂ ਤਾਂ ਇੱਕ ਕੌਲੇ ਦੇ ਵਿੱਚ ਪਾ ਲਏ ਆ ਕਿਉਂਕਿ ਜਿਹੜੀ ਸਾਰੇ ਆਂਡੇ ਆ ਤੇ ਚੌਲਾਂ ਨੂੰ ਮੈਂ ਇਹਦੇ ਵਿੱਚ ਮਿਕਸ ਕਰਕੇ ਖਾਵਾਂਗਾ, ਤੇ ਜਿਹੜਾ ਇੱਕ ਨਿੰਬੂ ਦਾ ਪੀਸ ਆ ਇਹ ਸਾਰਾ ਮੈਂ ਇਹਦੇ ਵਿੱਚ ਉੱਪਰ ਪਾ ਦਾਂਗਾ। ਸੋ ਇਹ ਆਪਣਾ ਜੀ ਇਹ ਲੰਚ ਹੋਏਗਾ। ਸੋ ਇਹ ਆਪਾਂ ਹੁਣ ਲੰਚ ਕਰਾਂਗੇ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਨਾ ਤਾਂ ਤੁਸੀਂ ਇਹ ਜਿਹੜੀ ਜੋ ਮੈਂ ਖਾ ਰਿਹਾ ਲੰਚ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਤੇ ਤੁਸੀਂ ਚੌਲ ਦੀ ਥਾਂ ਤੇ ਜੇ ਤੁਸੀਂ ਚੌਲ ਰੋਜ਼ ਖਾ ਖਾ ਕੇ ਅੱਕ ਗਏ ਹੋ, ਚੌਲ ਦੀ ਥਾਂ ਤੇ ਤੁਸੀਂ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਹੈ ਜਿਹੜੀ ਤੁਸੀਂ ਉਹ ਖਾ ਸਕਦੇ ਹੋ ਇੱਕ ਜਾਂ ਦੋ। ਤੇ ਆਂਡੇ ਦੀ ਥਾਂ ਤੇ ਤੁਸੀਂ ਸੌ ਦੋ ਸੌ ਗ੍ਰਾਮ ਜਿਹੜਾ ਤੁਸੀਂ ਉਹ ਪਨੀਰ ਲੈ ਸਕਦੇ ਹੋ, ਸੋਇਆ ਪਨੀਰ ਲੈ ਸਕਦੇ ਹੋ, ਜਾਂ ਫਿਰ ਤੁਸੀਂ ਦੂਜਾ ਪਨੀਰ ਆ ਜਿਹੜਾ ਤੁਸੀਂ ਉਹ ਵੀ ਤੁਸੀਂ ਲੈ ਸਕਦੇ ਹੋ ਜੀ। ਸੋ ਹੁਣ ਆਪਾਂ ਜਿਹੜੇ ਸਾਢੇ ਪੰਜ ਵਜੇ ਵਾਲੀ ਮੀਲ ਆ ਆਪਾਂ ਉਹ ਖਾਵਾਂਗੇ। ਸੋ ਦੇਖਦੇ ਹਾਂ ਸਾਢੇ ਪੰਜ ਵਜੇ ਵਾਲੀ ਮੀਲ ਦੇ ਵਿੱਚ ਆਪਾਂ ਕੀ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ, ਤੇ ਸ਼ਾਮ ਦੇ ਸਾਢੇ ਪੰਜ ਵੱਜ ਚੁੱਕੇ ਆ ਤੇ ਆਪਾਂ ਜਿਹੜੀ ਆਪਣੀ ਅਗਲੀ ਮੀਲ ਆ ਮੈਂ ਉਹ ਖਾਣ ਲੱਗਾ। ਸੋ ਆਹ ਮੀਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਜਿਹੜੇ ਦੋ ਬਰਾਊਨ ਬ੍ਰੈਡ ਆ ਨਾ, ਦੋ ਬਰਾਊਨ ਬ੍ਰੈਡ ਦੇ ਮੈਂ ਪੀਸ ਲਏ ਆ ਤੇ ਆਹ ਪੀਨਟ ਬਟਰ ਆ ਜਿਹੜਾ ਮੈਂ ਪੀਨਟ ਬਟਰ ਲੈਣ ਲੱਗਾ ਵਾਂ। ਇਹ ਇਹਨੂੰ ਆਪਾਂ ਇਹਦੇ ਵਿੱਚੋਂ ਕੱਢ ਕੇ ਨਾ ਚਮਚ ਦੇ ਨਾਲ ਤੇ ਆਪਾਂ ਇਹਦੇ ਬ- ਇਹਦੇ ਉੱਪਰ ਲਗਾ ਲਾਂਗੇ ਹਨਾ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਇਹਦੇ ਉੱਪਰ ਚੰਗੀ ਤਰ੍ਹਾਂ ਲਗਾ ਲੈਣਾ ਬ੍ਰੈਡ ਦੇ ਉੱਪਰ ਹਨਾ। ਬ੍ਰੈਡ ਨੂੰ ਤੁਸੀਂ ਟੋਸਟ ਵੀ ਕਰ ਸਕਦੇ ਹੋ, ਤੁਸੀਂ ਇਹਨੂੰ ਇੱਦਾਂ ਇਹਦੇ ਉੱਪਰ ਤੁਸੀਂ ਲਾ ਲੈਣਾ ਤੇ ਇਹਦੇ ਉੱਪਰ ਤੁਸੀਂ ਕੋਈ ਫ- ਕੋਈ ਵੀ ਫਰੂਟ ਜਿਹੜਾ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹ ਫਰੂਟ ਆ ਜਿਹੜਾ ਤੁਸੀਂ ਉਹ ਵੀ ਤੁਸੀਂ ਲਗਾ ਸਕਦੇ ਹੋ ਨਾ। ਇਹ ਆਪਾਂ ਇਹਦੇ ਤੇ ਚੰਗੀ ਤਰ੍ਹਾਂ ਆਪਾਂ ਇਹਦਾ ਮਿਕਸਰ ਜਾਂ ਲਾ ਲੈਣਾ। ਇਹ ਤਾਂ ਨਹੀਂ ਲੱਗਦਾ ਪਿਆ ਕਿਉਂਕਿ ਨਾ ਠੰਡ ਕਰਕੇ ਜੰਮਿਆ ਪਿਆ ਵਾ ਇਹ। ਸੋ ਤੁਸੀਂ ਇਹਨੂੰ ਇੱਦਾਂ ਉੱਪਰ ਹਲਕਾ ਹਲਕਾ ਜਿਹਾ ਇਹਦੇ ਉੱਤੇ ਲਗਾ ਲੈਣਾ, ਠੀਕ ਹੈ ਜੀ। ਮੈਂ ਇਹ ਖਾ ਰਿਹਾ ਮੈਂ, ਬਹੁਤ ਵਧੀਆ ਚੀਜ਼ ਆ ਇਹ ਪੀਨਟ ਬਟਰ ਜਿਹਾ ਇਹ। ਸੋ ਇਹਦੇ ਵਿੱਚ ਗੁੱਡ ਫੈਟ ਹੁੰਦੀ ਆ ਇਹਦੇ ਵਿੱਚ ਤੇ ਪ੍ਰੋਟੀਨ ਆ ਜਿਹੜਾ ਇਹਦੇ ਵਿੱਚ ਘੱਟ ਹੁੰਦਾ ਵਾ, ਗੁੱਡ ਫੈਟ ਤੇ ਫਾਈਬਰ ਹੁੰਦਾ ਇਹਦੇ ਵਿੱਚ ਹਨਾ। ਸੋ ਇਹ ਆਪਾਂ ਇਹਨੂੰ ਇੱਦਾਂ ਲਗਾ ਲੈਣਾ ਇੱਕ ਚਮਚ ਤੇ ਆਹ ਬ੍ਰੈਡ ਆ ਜਿਹੜਾ ਆਪਾਂ ਇਹਦੇ ਉੱਪਰ ਲਾ ਲੈਣਾ। ਹੋ ਸਕੇ ਤਾਂ ਤੁਸੀਂ ਇਹਦੇ ਵਿੱਚ ਕੋਈ ਫਰੂਟ ਆ ਜਿਹੜਾ ਤੁਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਅੱਜ ਦਾ ਸੈਂਡਵਿਚ ਹੀ ਬਣ ਜਾਣੀ ਆ ਤੇ ਆਪਾਂ ਇਹਨੂੰ ਇੱਦਾਂ ਖਾ ਲਾਂਗੇ। ਸੋ ਇਹ ਆਪਣਾ ਸਨੈਕ ਮੀਲ ਆ ਜੀ ਇਹ। ਸੋ ਇਸ ਤੋਂ ਬਾਅਦ ਆਪਾਂ ਜਿਹੜਾ ਉਹ ਡਿਨਰ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਮੈਂ ਲੱਗਾ ਜੀ ਕਰਨ ਡਿਨਰ ਤੇ ਤੁਸੀਂ ਦੇਖ ਸਕਦੇ ਹੋ ਜੀ, ਡਿਨਰ ਦੇ ਵਿੱਚ ਮੈਂ ਐਡ ਕੀਤਾ ਜੀ ਇੱਕ ਪਲੇਟ ਤਾਂ ਆਪਾਂ ਲਈ ਹੈ ਜੀ ਸਲਾਦ ਦੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਚਾਰ ਚੀਜ਼ਾਂ ਜਿਹੜੀਆਂ ਉਹ ਐਡ ਕੀਤੀਆਂ ਨੇ। ਇੱਕ ਤਾਂ ਮੈਂ ਜਿਹੜਾ ਪਿਆਜ਼ ਆ ਉਹ ਐਡ ਕੀਤਾ ਜੀ, ਹਾਫ ਮੈਂ ਖੀਰਾ ਐਡ ਕੀਤਾ ਵਾ ਤੇ ਨਾਲ ਇਹਦੇ ਇੱਕ ਟਮਾਟਰ ਜਿਹੜਾ ਮੈਂ ਉਹ ਐਡ ਕੀਤਾ। ਤੁਸੀਂ ਦੇਖ ਸਕਦੇ ਹੋ ਹਾਫ ਜਿਹੜੀ ਗਾਜਰ ਆ ਮੈਂ ਉਹ ਐਡ ਕੀਤੀ ਹੈ ਜੀ ਹਨਾ। ਆਹ ਚਾਰ ਚੀਜ਼ਾਂ ਜਿਹੜੀ ਹੋ ਗਈ, ਜਾਣੀ ਕਿ ਕਲਰ ਵੇਰੀਏਸ਼ਨ ਆ ਜਿਹੜਾ ਉਹ ਹੋ ਗਿਆ ਨਾ ਇਹਦੇ ਵਿੱਚ ਸਲਾਦ ਦੇ ਵਿੱਚ। ਸੋ ਨਾਲ ਤੁਸੀਂ ਦੇਖ ਸਕਦੇ ਹੋ ਇਹ ਹੈਗੇ ਨੇ ਤੀਹ ਗ੍ਰਾਮ ਰਾਈਸ ਨੇ, ਇਹ ਤੀਹ ਗ੍ਰਾਮ ਚੌਲ ਨੇ ਜੀ, ਤੇ ਨਾਲ ਜਿਹੜੀਆਂ ਮੈਂ ਇੱਕ ਕੌਲੀ ਸਬਜ਼ੀ ਦੀ ਲਈ ਆ ਤੇ ਨਾਲ ਉਬਲੇ ਹੋਏ ਜਿਹੜੇ ਨੇ ਇਹ ਤਿੰਨ ਆਂਡੇ ਨੇ ਉਬਲੇ ਹੋਏ। ਜਿਹੜਾ ਇਹਦਾ ਯੈਲੋ ਪਾਰਟ ਆ ਜੀ ਆਪਾਂ ਕੱਢਤਾ, ਇਹਦਾ ਯੈਲੋ ਪਾਰਟ ਆਪਾਂ ਕੱਢਤਾ। ਤੀਹ ਗ੍ਰਾਮ ਰਾਈਸ ਹੋ ਗਈ, ਇੱਕ ਕੌਲੀ ਸਬਜ਼ੀ ਦੀ ਹੋ ਗਈ ਤੇ ਨਾਲ ਇੱਕ ਪਲੇਟ ਆਪਣੀ ਜਿਹੜੀ ਇਹ ਸਲਾਦ ਦੀ ਆ। ਸੋ ਇਹ ਆਪਣਾ ਤੁਸੀਂ ਦੇਖ ਸਕਦੇ ਹੋ ਜੀ ਆਪਣਾ ਇਹ ਡਿਨਰ ਹੋਏਗਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਨਾ, ਤਾਂ ਉਹ ਸੇਮ ਚੀਜ਼ ਇਹ ਉਹ ਆਪਣੀ diet ਦੇ ਵਿੱਚ ਸ਼ਾਮਿਲ ਕਰ ਸਕਦਾ ਵਾ, ਅਗਰ ਤੁਸੀਂ ਨੋਨ ਵੈਜ ਖਾ ਲੈਂਦੇ ਹੋ ਤਾਂ। ਅਗਰ ਤੁਸੀਂ ਵੈਜ ਖਾ ਲੈਂਦੇ ਹੋ, ਆਂਡੇ ਦੀ ਥਾਂ ਤੇ ਤੁਸੀਂ ਸੌ ਜਾਂ ਡੇਢ ਸੌ ਗ੍ਰਾਮ ਪਨੀਰ ਤੁਸੀਂ ਐਡ ਕਰ ਸਕਦੇ ਹੋ। ਸਬਜ਼ੀ ਜਿਹੜੀ ਮਰਜ਼ੀ ਤੁਸੀਂ ਖਾ ਸਕਦੇ ਹੋ, ਜਿਹੜੀ ਵੀ ਤੁਹਾਡਾ ਦਿਲ ਕਰਦਾ ਵਾ। ਸਲਾਦ ਜ਼ਰੂਰ ਐਡ ਕਰਨਾ ਹੀ ਕਰਨਾ ਵਾ। ਅਤੇ ਜਿਨ੍ਹਾਂ ਦਾ weight ਜ਼ਿਆਦਾ ਵਾ, ਦਸ ਪੰਦਰਾਂ ਕਿਲੋ ਜ਼ਿਆਦਾ weight ਆ ਨਾ, ਉਹਨਾਂ ਨੇ ਘਟਾਉਣਾ, ਉਹ ਰਾਤ ਨੂੰ ਚੌਲ ਨਾ ਖਾਣ। ਉਹ ਸਿਰਫ ਸਬਜ਼ੀ ਹੋ ਗਈ, ਪਨੀਰ ਹੋ ਗਈ, ਜਾਂ ਫਿਰ ਆਂਡੇ ਹੋ ਗਏ, ਜਾਂ ਫਿਰ ਉਹ ਦੋ ਸੌ ਗ੍ਰਾਮ ਉਬਲਿਆ ਹੋਇਆ ਚਿਕਨ ਵੀ ਖਾ ਸਕਦੇ, ਨਾਲ ਇੱਕ ਪਲੇਟ ਜਿਹੜੀ ਉਹ ਸਲਾਦ ਦੀ ਹੋ ਗਈ। ਤੇ ਸੌਣ ਲੱਗੇ ਰਾਤ ਨੂੰ ਤੁਸੀਂ ਇਹ ਇੱਕ ਗਲਾਸ ਆ ਜਿਹੜਾ ਤੁਸੀਂ ਇੱਕ ਕੱਪ 'ਚ ਲਾ ਲਓ, ਚਾਹੇ ਇਹ ਗ੍ਰੀਨ ਟੀ ਦਾ, ਗ੍ਰੀਨ ਕੌਫੀ ਦਾ ਤੁਸੀਂ ਪੀ ਸਕਦੇ ਹੋ। ਸੋ ਇਹ ਆਪਣਾ ਡਿਨਰ ਹੋਏਗਾ ਜੀ ਤੇ ਜਿਹੜਾ ਆਪਣਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰਾ ਅੱਜ ਦਾ ਵਲੋਗ ਜਿਹੜਾ ਵਧੀਆ ਲੱਗਿਆ ਹੋਵੇਗਾ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਵੀ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਤੁਸੀਂ ਮੈਨੂੰ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।